ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ Manjinder Dairy Farm ਦੇ ਵਿੱਚ। ਅੱਜ ਆਪਾਂ ਵੀਰ ਜੀ ਵੀਡੀਓ ਬਣਾਉਣ ਲੱਗੇ ਹਾਂ। ਹਾਂਜੀ ਵੀਰ ਜੀ, ਕਿਹੜਾ ਪਿੰਡ ਆਪਣਾ ਜੀ?
ਪਿੰਡ ਪਨਗੋਟੇ। ਪਨਗੋਟਾ ਵੀਰ ਜੀ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਤੇ ਆਪਾਂ ਗਾਂ ਦੇ ਬਾਰੇ ਡਿਟੇਲ ਦੱਸੋ ਵੀਰ ਜੀ, ਨਾਲੇ ਤੇ ਨਾਲੇ ਆਪਣਾ ਪਿੰਡ, ਤਹਿਸੀਲ, ਸਾਰਾ ਕੁਝ ਲਾਗੇ ਲਾਗੇ ਪਿੰਡ ਇੱਕ ਦੋ ਬੋਲ ਦਿਓ ਵੀਰ ਜੀ।
ਪਿੰਡ ਵੀਰ ਜੀ ਆਪਣਾ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ ਠੀਕ ਆ ਵੀਰ ਜੀ, ਤੇ ਥੋੜਾ ਉੱਚੀ ਬੋਲੀ ਜਾਓ ਜੀ।
ਹਾਂਜੀ।
ਤੇ ਦੱਸੋ, ਡਿਟੇਲ ਦੱਸੋ ਜੀ, ਕਿੰਨਵਾਂ ਸੂਆ ਵਾ, ਕਿੰਨਾ ਦੁੱਧ ਆ ਦਾ?
ਇਹ ਵੀਰ ਜੀ ਇਹਨੂੰ ਕੋਈ ਚਾਰ ਘੰਟੇ ਸੂਈ ਨੂੰ ਹੋਏ ਆ, ਕੋਈ ਵੀਹ ਬਾਈ ਲੀਟਰ ਬੋਲਾ ਹੀ ਹੋਊਗਾ ਸਟਾਰਟ।
ਠੀਕ ਆ ਵੀਰ ਜੀ। ਠੀਕ ਆ ਵੀਰ ਜੀ।
ਹਾਂਜੀ, ਕੋਈ ਦਸ ਕੁ ਲੀਟਰ ਬੋਲਾ ਚਵਾਈ ਕੀਤੀ ਆ ਤੇ ਜੇਰ ਜੂਰ ਪਾਤੀ ਆ, ਵਿਖਾ ਦਿਓ ਜੇਰ ਦੀ ਵੀਡੀਓ।
ਹਾਂਜੀ ਹਾਂਜੀ ਠੀਕ ਆ ਵੀਰ ਜੀ। ਆਹ ਵੀਰ ਜੀ ਵੇਖ ਸਕਦੇ ਜੇਰ ਦੀ ਵੀਡੀਓ।
ਇਹ ਕੋਈ ਵੀਰ ਮੇਰਾ ਇਹਦਾ ਦੂਜਾ ਸੂਆ ਮੰਨ ਲੇ, ਕੋਈ ਤੀਜਾ ਮੰਨ ਲੇ, ਐਨ ਵਿਖਾ ਦਿਓ ਪਿੱਛੋਂ ਆ ਕੇ ਜੀ।
ਹਾਂਜੀ, ਠੀਕ ਆ ਵੀਰ ਜੀ।
ਦੂਜਾ ਸੂਆ ਮੰਨ ਲੇ, ਕੋਈ ਤੀਜਾ ਮੰਨ ਲੇ।
ਠੀਕ ਆ ਵੀਰ ਜੀ।
ਚਵਾਈ ਚਵਾਈ ਬਹੁਤ ਚੰਗੀ ਜ਼ਬਰਦਸਤ ਲੱਗੀ ਆ।
ਠੀਕ ਆ ਵੀਰ ਜੀ।
ਹਾਂਜੀ।
ਤੇ ਵੀਰ ਜੀ ਵੇਖ ਸਕਦੇ ਥਣ ਲੇਵਾ ਵੀਰ ਜੀ ਚੈੱਕ ਕਰ ਸਕਦੇ ਜੇ, ਥਣ ਵੇਖ ਸਕਦੇ ਵੀਰ ਜੀ ਪੂਰਾ ਕੁਆਲਿਟੀ।
ਮਗਰ ਵੱਛੀ ਹੈ ਜੀ।
ਮਗਰ ਵੱਛੀ ਆ ਜੀ।
ਹਾਂਜੀ ਹਾਂਜੀ।
ਤੇ ਕੋਈ ਸੀਮਨ ਸੁਮਨ ਬਾਰੇ ਪਤਾ ਜੀ ਵੀਰ ਜੀ?
ਨਹੀਂ ਪਤਾ ਨਹੀਂ ਵੀਰ ਜੀ, ਆਪਾਂ ਵੀ ਖਰੀਦ ਕੇ ਲਿਆਂਦੀ ਆ।
ਠੀਕ ਠੀਕ ਆ ਵੀਰ ਜੀ।
ਹਾਂਜੀ।
ਵੀਰ ਜੀ ਵੇਖ ਸਕਦੇ ਵੱਛੀ ਬਹੁਤ ਕੁਆਲਿਟੀ ਸ਼ਾਨਦਾਰ ਬੱਚਾ ਦਿੱਤਾ, ਨਿੱਕੀ ਜੀ ਬੂਥੀ, ਨਿੱਕਾ ਕੰਨ। ਵੀਰ ਜੀ ਖੋਲ ਕੇ ਵਿਖਾਈਏ ਆਪਾਂ ਵੀਰਾਂ ਨੂੰ ਇੱਕ ਵਾਰੀ, ਤੋੜ ਕੇ ਵਿਖਾਈਏ। ਲਓ ਵੀਰ ਜੀ, ਥਣ ਲੇਵਾ ਵੇਖ ਸਕਦੇ ਜੇ,
ਐਨੂੰ ਮੜੇ ਜੀ ਇੱਥੇ ਤੁਰਨਾ ਨਹੀਂ ਪੈਂਦਾ।
ਲੇਵਾ ਵੀਰ ਜੀ ਵੇਖ ਸਕਦੇ, ਐ ਖਾਦ ਦੇ ਬੋਰੀ ਵਾਂਗੂ ਲੇਵਾ ਲਈ ਫਿਰਦੀ ਵੈੜ। ਥਣ ਬਹੁਤ ਪਿਆਰਾ ਲੱਗਾ ਵੀਰ ਜੀ। ਤੇ ਵੀਰ ਜੀ ਆਪਾਂ ਕੀ ਮੁੱਲ ਮੱਲ ਕਰਦੇ ਜੀ ਇਹਦਾ?
ਠੰਡੀ ਸੀਲ ਬੜੀ ਆ ਵੀਰ ਜੀ। ਮੁੱਲ ਇਹਦਾ ਕਰਦੇ ਜੋ ਇੱਕ ਲੱਖ ਤੇ ਦਸ ਹਜ਼ਾਰ ਰੁਪਏ
ਠੀਕ ਆ ਵੀਰ ਜੀ। ਤੇ ਆਏਗਾ ਦਾ ਮਾਨਤਾਨ?
ਕਰਾਂਗੇ ਵੀਰ ਜੀ ਜ਼ਰੂਰ, ਜਿੰਨਾ ਆ ਮਾਨ ਕਰਾਂਗੇ।
ਠੀਕ ਆ ਵੀਰ ਜੀ। ਤੇ ਆਪਾਂ ਕਿੰਨਾ ਕੁ ਬੋਲਾ ਬੋਲਾ ਚੋਇਆ ਵੀਰ ਜੀ?
ਇਹਦੇ ਥੱਲੇ ਵੀਰ ਜੀ ਕੋਈ ਦਸ ਕੁ ਲੀਟਰ ਚਵਾਈ ਕੀਤੀ ਹੈ ਬੋਲੇ।
ਠੀਕ, ਦਸ ਕੁ ਲੀਟਰ ਜੀ।
ਹਾਂਜੀ।
ਠੀਕ ਆ ਵੀਰ ਜੀ। ਤੇ ਮਾਨਤਾਨ ਫਿਰ ਵੀਰ ਜੀ ਕਰ ਦਿਓ ਜਿਹੜੀ ਆਪਾਂ।
ਕਰਾਂਗੇ, ਜ਼ਰੂਰ ਕਰਾਂਗੇ ਵੀਰ ਜੀ।
ਹਾਂਜੀ, ਅੱਗੇ ਵੀਰ ਜੀ ਆਪਾਂ ਵੀਡੀਓ ਬਣਾਈ ਸੀ ਜਿਹੜੀ ਉਦਣ ਤੇ ਵੇਗੇ ਸੇਲ ਹੋ ਗਏ?
ਹਾਂਜੀ ਵੇ ਹੋ ਗਈ ਸੇਲ ਵੀਰ ਜੀ, ਹੋ ਗਈ, ਹੋ ਗਈ, ਘੰਟੇ ਬਾਅਦ ਹੀ ਹੋ ਗਈ ਵੀਡੀਓ ਪਾਉਣ ਤੋਂ ਬਾਅਦ।
ਠੀਕ, ਕਿੱਥੇ ਕਿੱਥੇ ਪਹੁੰਚ ਗਏ ਜੀ?
ਆਪਣੀ ਪਹੁੰਚ ਗਈ ਉਹ ਅੰਮ੍ਰਿਤਸਰ ਸ਼ਹਿਰ।
ਠੀਕ ਹੈ ਵੀਰ ਜੀ, ਚਲੋ ਵਧੀਆ ਜੀ।
ਹਾਂਜੀ
ਵੀਡੀਓ ਦੇ ਮਾਨਤਾਨ ਚਲੋ ਵੀਰਾਂ ਨੇ ਆਪਾਂ ਨੂੰ ਬਖਸ਼ਿਆ ਜੀ। ਚਲੋ ਵੀਰ ਜੀ, ਵੈੜ ਦਾ ਮੂੰਹ ਮੱਥਾ ਵੇਖ ਸਕਦੇ ਵੀਰ ਜੀ। ਤੇ ਆਪਣੇ ਇਸ ਚੈਨਲ ਨੂੰ Manjinder Dairy Farm ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਵੀਰ ਜੀ। ਤੇ ਇੱਕ ਆਪਣਾ ਵੀਰ ਜੀ ਨੰਬਰ ਬੋਲ ਦਿਓ।
ਨੰਬਰ ਵੀਰ ਜੀ ਸਤਾਸੀ ਦੋ ਸੌ ਅਠੱਤਰ ਇਕਾਹਠ ਜ਼ੀਰੋ ਜ਼ੀਰੋ ਤਿੰਨ।
ਹਾਂਜੀ, ਠੀਕ ਆ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।